ਕਿ ਜਿਵੇਂ ਹਰ ਇੱਕ ਬੀਜ ਦਾ ਜਨਮ ਸਿੱਧ ਅਧਿਕਾਰ ਹੈ, ਉਹ ਰੁੱਖ ਬਣ ਸਕਦਾ ਹੈ ਬੀਜ। ਹਰ ਇੱਕ ਬੀਜ ਦਾ ਜਨਮ ਸਿੱਧ ਅਧਿਕਾਰ ਹੈ, ਹਰ ਇੱਕ ਮਨੁੱਖ ਦਾ ਜਨਮ ਸਿੱਧ ਅਧਿਕਾਰ ਹੈ, ਪਰਮਾਤਮਾ ਬਣ ਸਕਦਾ ਹੈ। ਹਰ ਆਤਮਾ ਦਾ ਜਨਮ ਸਿੱਧ ਅਧਿਕਾਰ ਹੈ, ਪਰਮਾਤਮਾ ਬਣ ਸਕਦੀ ਹੈ। ਜਿਹੜਾ ਬੀਜ ਰੁੱਖ ਨਹੀਂ ਬਣ ਸਕਦਾ ਉਹ ਬੀਜ ਹੀ ਨਹੀਂ ਹੈ। ਜਿਹੜੀ ਆਤਮਾ ਪਰਮਾਤਮਾ ਨਾ ਬਣੇ ਉਹ ਆਤਮਾ ਹੀ ਨਹੀਂ ਹੈ। ਜਨਮ ਸਿੱਧ ਅਧਿਕਾਰ ਹੈ। ਮੈਂ ਇਤਨੀ ਗੱਲ ਕਹਿ ਕੇ ਉੱਠਿਆ, ਬਾਹਰ ਮੈਨੂੰ ਕਿਸੇ ਨੇ ਕਿਹਾ, ਗਿਆਨੀ ਜੀ ਇੱਕ ਗੱਲ ਦੱਸੋ, ਜਦੋਂ ਆਪ ਜੀ ਨੇ ਕਿਹਾ ਕਿ ਜਨਮ ਸਿੱਧ ਅਧਿਕਾਰ ਹੈ ਤੇ ਫਿਰ ਮਨੁੱਖ ਪਰਮਾਤਮਾ ਬਣਦਾ ਕਿਉਂ ਨਹੀਂ? ਜਦੋਂ ਜਨਮ ਸਿੱਧ ਅਧਿਕਾਰ ਹੈ ਤੇ ਫਿਰ ਬਣਦਾ ਕਿਉਂ ਨਹੀਂ? ਇਸ ਗੱਲ ਦਾ ਜਵਾਬ ਦਿਓ। ਤੇ ਮੈਂ ਕਿਹਾ ਮੈਂ ਆਪ ਜੀ ਨੂੰ ਜਵਾਬ ਜ਼ਰੂਰ ਦੇਣਾ। ਤੋ ਇੱਕ ਕੰਮ ਕਰ, ਥੋੜੀ ਜਿਹੀ ਇੱਕ ਅਫਵਾਹ ਫੈਲਾ ਦੇ, ਹਲਕੀ ਜਿਹੀ ਮੇਰੇ ਬਾਰੇ। ਜਿਤਨੇ ਵੀ ਤੇਰੇ ਮਿੱਤਰ ਨੇ, ਤੇਰੇ ਸੱਜਣ ਨੇ, ਤੇਰਾ ਪਰਿਵਾਰ ਹੈ, ਉੱਥੇ ਇੱਕ ਛੋਟੀ ਜਿਹੀ ਅਫਵਾਹ ਫੈਲਾ ਦੇ, ਤੇਰੇ ਸਵਾਲ ਦਾ ਮੈਂ ਜਵਾਬ ਦਿਆਂਗਾ। ਕਹਿਣ ਲੱਗੇ ਗਿਆਨੀ ਜੀ ਦੱਸੋ ਕੀ ਅਫਵਾਹ? ਮੈਂ ਕਿਹਾ ਤੁਸੀਂ ਉਹਨਾਂ ਨੂੰ ਕਹਿਣਾ ਕਿ ਗਿਆਨੀ ਜੀ ਜੋ ਆਪ ਜੀ ਦੀ ਕੋਈ ਤਮੰਨਾ ਹੋਵੇ ਗਿਆਨੀ ਜੀ ਨੂੰ ਦੱਸ ਦੇਣਾ, ਉਹ ਅਰਦਾਸ ਕਰਨਗੇ, ਤੁਹਾਡੀ ਤਮੰਨਾ ਪੂਰੀ ਹੋ ਜਾਏਗੀ। ਬਸ ਇਤਨੀ ਜਿਹੀ ਗੱਲ ਕਹਿ ਦੇਣਾ। ਜਿਹੜੀ ਜਿਹੜੀ ਉਹਨਾਂ ਦੀ ਤਮੰਨਾ ਹੋਵੇ ਕਿ ਗਿਆਨੀ ਜੀ ਨੂੰ ਜਾ ਕੇ ਦੱਸ ਦੋ, ਅਰਦਾਸ ਕਰਨਗੇ, 100% ਤੁਹਾਨੂੰ ਉਹ ਚੀਜ਼ ਮਿਲੇਗੀ। ਤੇ ਫਿਰ ਤੁਸੀਂ ਲਿਖ ਵੀ ਲੈਣਾ ਕਾਗਜ਼ ਤੇ ਕਿ ਕਿਸ ਨੂੰ ਕੀ ਚਾਹੀਦਾ ਹੈ, ਕਿਸ ਨੂੰ ਕੀ ਚਾਹੀਦਾ ਹੈ। ਇਹ ਮੇਰੇ ਵੱਲੋਂ ਅਫਵਾਹ ਉਡਾ ਦੇਣਾ ਥੋੜ੍ਹੀ ਜਿਹੀ, ਕਿਉਂਕਿ ਮੇਰੇ ਵਿੱਚ ਇਤਨੀ ਸਮਰੱਥਾ ਨਹੀਂ ਹੈ ਕਿ ਮੈਂ ਅਰਦਾਸ ਕਰਾਂ ਤੇ ਤੁਹਾਡੀ ਲੋੜ ਪੂਰੀ ਹੋ ਜਾਵੇ। ਉਹ ਤਾਂ ਉਹਦੀ ਮਰਜ਼ੀ ਹੈ, ਦਾਤੇ ਦੀ ਮਰਜ਼ੀ ਹੈ, ਪਰ ਅਫਵਾਹ ਉਡਾ ਦੇਣਾ ਥੋੜ੍ਹੀ ਜਿਹੀ। ਕਹਿਣ ਲੱਗੇ ਗਿਆਨੀ ਜੀ ਠੀਕ ਹੈ। ਦੂਜੇ ਦਿਨ ਉਹ ਫਿਰ ਮਿਲਿਆ, ਕਾਗਜ਼ ਲੈ ਕੇ ਆਇਆ ਮੇਰੇ ਕੋਲ। ਕਹਿਣ ਲੱਗੇ ਗਿਆਨੀ ਜੀ ਇਹ ਲਓ ਕਾਗਜ਼, ਜੋ ਤੁਸੀਂ ਕਿਹਾ ਸੀ ਹੁਣ ਮੇਰੇ ਸਵਾਲ ਦਾ ਜਵਾਬ ਦਿਓ ਕਿ ਜਦੋਂ ਹਰ ਇੱਕ ਦਾ ਜਨਮ ਸਿੱਧ ਅਧਿਕਾਰ ਹੈ ਰੱਬ ਬਣਨਾ, ਤਾਂ ਫਿਰ ਬਣਦੇ ਕਿਉਂ ਨਹੀਂ? ਮੈਂ ਕਿਹਾ ਠੀਕ ਹੈ, ਇਹ ਕਾਗਜ਼ ਖੋਲੋ, ਤੁਸੀਂ ਮੈਨੂੰ ਪੜ੍ਹ ਕੇ ਸੁਣਾਓ ਕੀ ਲਿਖਿਆ ਹੈ। ਤੇ ਉਹ ਪਿਆਰਾ ਕਹਿੰਦਾ ਹੈ ਕਿ ਆਪ ਜੀ ਨੇ ਜੋ ਕਿਹਾ ਸੀ ਕਿ ਗਿਆਨੀ ਜੀ ਨੇ ਅਰਦਾਸ ਕਰਨੀ ਹੈ, ਤੁਸੀਂ ਜੋ ਵੀ ਮੰਗੋਗੇ ਮਿਲੇਗਾ, ਤਾਂ ਸਭ ਤੋਂ ਪਹਿਲਾਂ ਮੇਰੀ ਮਾਂ ਨੇ ਕਿਹਾ ਹੈ ਕਿ ਮੇਰੇ ਗੋਡੇ ਦੁਖਦੇ ਨੇ, ਗਿਆਨੀ ਜੀ ਨੂੰ ਕਹਿਣਾ ਮੈਂ ਠੀਕ ਹੋ ਜਾਵਾਂ, ਅਰਦਾਸ ਕਰ ਦੇਵੇ ਮੇਰੀ। ਧਿਆਨ ਦੇ ਨਾਲ ਸੁਣਨਾ, ਮੇਰੀ ਮਾਂ ਨੇ ਕਿਹਾ ਹੈ ਗੋਡੇ ਦੁਖਦੇ ਨੇ।
ਮੇਰੀ ਭੈਣ ਨੇ ਕਿਹਾ ਹੈ ਜਰਾ ਕਾਰੋਬਾਰ ਸਾਡਾ ਠੀਕ ਨਹੀਂ ਹੈ, ਗਿਆਨੀ ਜੀ ਨੂੰ ਕਹਿ ਦੇਣਾ ਅਰਦਾਸ ਕਰ ਦੇਣਗੇ। ਤੀਜੇ ਨੇ ਕਿਹਾ ਮਿੱਤਰ ਨੇ ਸਾਡਾ ਕੇਸ ਚੱਲਦਾ ਪਿਆ ਹੈ, ਗਿਆਨੀ ਜੀ ਨੂੰ ਕਹਿ ਦੇਣਾ ਉਹ ਕੇਸ ਖਤਮ ਹੋ ਜਾਵੇ। ਜੋ ਕੁਝ 5-10 ਉਹਦੇ ਮਿੱਤਰ ਸੀ, ਸਾਰਿਆਂ ਦੀ ਉਸਨੇ ਗੱਲ ਸੁਣਾ ਦਿੱਤੀ। ਕਿਸੇ ਨੇ ਕਿਹਾ ਪੁੱਤਰ ਚਾਹੀਦਾ ਹੈ, ਕਿਸੇ ਨੇ ਕਿਹਾ ਧਨ ਚਾਹੀਦਾ ਹੈ, ਕਿਸੇ ਨੇ ਕਿਹਾ ਕੇਸ ਚੱਲਦਾ ਪਿਆ ਹੈ, ਕਿਸੇ ਨੇ ਕਿਹਾ ਗੋਡੇ ਦੁਖਦੇ ਪਏ ਨੇ। ਤੇ ਮੈਂ ਉਸ ਨੂੰ ਕਿਹਾ ਹੁਣ ਇਹਦੇ ਵਿੱਚ ਲੱਭ ਕੇ ਦੇ ਮੈਨੂੰ। ਕਿਸੇ ਨੇ ਇਹ ਵੀ ਕਿਹਾ ਹੈ ਕਿ ਗਿਆਨੀ ਜੀ ਨੂੰ ਕਹਿਣਾ ਅਰਦਾਸ ਕਰੇ ਨਾਮ ਦੀ ਦਾਤ ਮਿਲ ਜਾਏ, ਇਹ ਕਿਹਾ ਕਿਸੇ ਨੇ? ਕਹਿਣ ਲੱਗੇ ਨਹੀਂ। ਮੈਂ ਕਿਹਾ ਬਸ ਪਿਆਸ ਨਹੀਂ ਹੈ। ਮੈਂ ਇਹ ਜ਼ਰੂਰ ਕਿਹਾ ਸੀ ਕਿ ਜਨਮ ਸਿੱਧ ਅਧਿਕਾਰ ਹੈ ਹਰ ਇੱਕ ਦਾ ਰੱਬ ਨੂੰ ਮਿਲਣਾ, ਪਰ ਮੈਂ ਇਹ ਨਹੀਂ ਕਿਹਾ ਸੀ ਕਿ ਹਰ ਇੱਕ ਦੇ ਕੋਲ ਪਿਆਸ ਵੀ ਹੋਵੇ ਰੱਬ ਦੀ। ਮੈਂ ਇਹ ਨਹੀਂ ਕਿਹਾ। ਨਹੀਂ ਵੀ ਹੋ ਸਕਦੀ ਹੈ ਪਿਆਸ।